ਸਤਿ ਸ੍ਰੀ ਅਕਾਲ, ਮੈਂ Manpreet Singh ਲੈ ਕੇ ਹਾਜ਼ਰ ਹਾਂ ਦੇਸੀ ਮਹੀਨਿਆਂ ਦੇ ਨਾਂ। ਸਭ ਤੋਂ ਪਹਿਲਾ ਮਹੀਨਾ ਹੈ ਚੇਤ। ਇਸ ਮਹੀਨੇ ਨਵਾਂ ਸਾਲ ਹੁੰਦਾ ਹੈ। ਇਸ ਮਹੀਨੇ ਦੇ ਵਿੱਚ ਕੀ ਆ, ਕਣਕਾਂ ਦਾ ਰੰਗ ਸੁਨਹਿਰੀ ਹੋ ਜਾਂਦਾ ਹੈ। ਅਗਲਾ ਮਹੀਨਾ ਹੈ ਵਿਸਾਖ। ਇਸ ਮਹੀਨੇ ਦੇ ਵਿੱਚ ਕੀ ਆ, ਵਿਸਾਖੀ ਦਾ ਤਿਉਹਾਰ ਆਉਂਦਾ ਹੈ ਅਤੇ ਫਸਲਾਂ ਕੀ ਆ, ਕੱਟ ਕੇ ਘਰਾਂ ਦੇ ਵਿੱਚ ਦਾਣੇ ਆ ਜਾਂਦੇ ਹਨ। ਤੇ ਉਸ ਤੋਂ ਅਗਲਾ ਮਹੀਨਾ ਹੈ ਜੇਠ। ਜੇਠ ਮਹੀਨੇ ਦੇ ਵਿੱਚ ਕੀ ਆ, ਗਰਮ ਹਵਾਵਾਂ ਭਾਵ ਲੂਆਂ ਵਗਦੀਆਂ ਹਨ ਅਤੇ ਖੂਹਾਂ ਅਤੇ ਸਮੁੰਦਰਾਂ ਦਾ ਪਾਣੀ ਸੁੱਕਣਾ ਸ਼ੁਰੂ ਹੋ ਜਾਂਦਾ ਹੈ। ਹਾੜ, ਇਸ ਮਹੀਨੇ ਅੱਤ ਦੀ ਗਰਮੀ ਹੁੰਦੀ ਹੈ, ਧੁੱਪਾਂ ਤੇਜ਼ ਪੈਂਦੀਆਂ ਹਨ। ਤੇ ਇਸ ਤੋਂ ਅਗਲਾ ਮਹੀਨਾ ਹੈ ਸਾਉਣ। ਇਸ ਨੂੰ ਬਰਸਾਤ ਦਾ ਮਹੀਨਾ ਵੀ ਕਹਿੰਦੇ ਹਨ। ਇਸ ਦੇ ਵਿੱਚ ਕੀ ਆ, ਤੀਆਂ ਦਾ ਤਿਉਹਾਰ ਆਉਂਦਾ ਹੈ। ਭਾਦੋਂ, ਭਾਦੋਂ ਧੁੱਪਾਂ ਕਹਿਰ ਦੀਆਂ, ਘੜੀਆਂ ਕਈ ਕਈ ਪਹਿਰ ਦੀਆਂ। ਭਾਵ ਕੀ ਆ, ਕਹਿਰ ਦੀ ਗਰਮੀ ਇਸ ਮਹੀਨੇ ਦੇ ਵਿੱਚ ਪੈਂਦੀ ਹੈ। ਅੱਸੂ, ਅੱਸੂ ਮਾਹ ਨਿਰਾਲਾ ਹੈ, ਨਾ ਗਰਮੀ ਨਾ ਪਾਲਾ ਹੈ। ਭਾਵ ਕਿ ਇਹ ਸੁਹਾਵਣਾ ਮੌਸਮ ਹੁੰਦਾ ਹੈ। ਕੱਤਕ, ਕੱਤਕ ਦੇ ਵਿੱਚ ਕੀ ਆ, ਰਾਤਾਂ ਵੱਡੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਹਨ ਅਤੇ ਚਾਨਣੀਆਂ ਰਾਤਾਂ ਹੁੰਦੀਆਂ ਹਨ। ਮੱਘਰ ਨੂੰ ਗਲ ਲਾਉਂਦੇ ਹਾਂ, ਕੋਟ ਸਵੈਟਰ ਪਾਉਂਦੇ ਹਾਂ। ਜਦੋਂ ਸਰਦੀ ਦੀ ਸ਼ੁਰੂਆਤ ਹੋ ਜਾਂਦੀ ਹੈ ਅਤੇ ਅਸੀਂ ਗਰਮ ਕੱਪੜਿਆਂ ਦੀ ਵਰਤੋਂ ਕਰਨ ਲੱਗ ਜਾਂਦੇ ਹਾਂ। ਪੋਹ, ਇਹ ਕੀ ਆ, ਪੂਰੀ ਠੰਡ ਦਾ ਮਹੀਨਾ ਹੈ। ਇਸ ਦੇ ਵਿੱਚ ਕੀ ਹੈਗਾ, ਅਸੀਂ ਧੂਣੀਆਂ ਬਾਲਦੇ ਹਾਂ ਅਤੇ ਲੋਹੜੀ ਦਾ ਤਿਉਹਾਰ ਇਸ ਦੇ ਮਹੀਨੇ ਦੇ ਵਿੱਚ ਹੀ ਹੁੰਦਾ ਹੈ ਅਤੇ ਅਸੀਂ ਸਰਦੀ ਦੇ ਨਾਲ ਨਾਲ ਅਸੀਂ ਸਰਦੀ ਉਤਾਰਨ ਦੇ ਲਈ ਖੇਸੀਆਂ ਦੀ ਵੀ ਵਰਤੋਂ ਕਰਦੇ ਹਾਂ। ਮਾਘ, ਮਾਘ ਦੇ ਵਿੱਚ ਕੀ ਆ, ਮਾਘੀ ਦਾ ਤਿਉਹਾਰ ਆਉਂਦਾ ਹੈ ਅਤੇ ਪੱਤੇ ਝੜਨੇ ਸ਼ੁਰੂ ਹੋ ਜਾਂਦੇ ਹਨ। ਫੱਗਣ, ਫੱਗਣ ਫੁੱਲ ਖਿੜਾਉਂਦਾ ਹੈ, ਸਭ ਦੇ ਮਨ ਨੂੰ ਭਾਉਂਦਾ ਹੈ। ਇਹ ਅੰਤਿਮ ਮਹੀਨਾ ਹੁੰਦਾ ਹੈ। ਧੰਨਵਾਦ।